मेरी पतली कमर में हाथ डाले। ਵੇ ਲੱਥਿਆ ਭੂਤ ਤੇਰੇ ਸਿਰ ਤੋਂ ਵਿਆਹ ਦਾ ਕਿ ਨਹੀਂ ਹੈ?
ਜਦੋਂ ਤੁਸੀਂ ਮੇਰਾ ਵਿਆਹ ਹੀ ਨਹੀਂ ਕਰਵਾਉਣਾ ਤੇ ਫਿਰ ਪੁੱਛਣ ਦਾ ਕੀ ਫਾਇਦਾ? ਓਏ ਸਬਰ ਕਰ, ਸਬਰ ਦਾ ਫਲ ਮਿੱਠਾ ਹੁੰਦਾ ਆ। ਕਿੰਨਾ ਕੁ ਸਬਰ ਕਰਾਂ? ਉਹ ਜਿੰਨਾ ਮੈਂ ਸਬਰ ਕਰਨ ਦਿਆ ਨਾ, ਮੈਨੂੰ ਫਲ ਨਹੀਂ, ਪੂਰੀ ਫਰੂਟ ਚਾਟ ਦੀ ਪਲੇਟ ਚਾਹੀਦੀ ਮੈਨੂੰ, ਫਰੂਟ ਚਾਟ ਦੀ ਪਲੇਟ।
ਅੱਛਾ, ਮੁੰਡੇ ਨੂੰ ਕਹਿੰਦੇ ਸਬਰ ਕਰੋ, ਆਪਣੇ ਦਿਨ ਭੁੱਲ ਗਏ ਜੇ ਹੈਂ? ਕਦੇ ਮੈਨੂੰ ਸਿਨੇਮੇ ਹੈ, ਕਦੇ ਮੈਨੂੰ ਮਾਲ ਤੇ, ਕਦੇ ਮੈਨੂੰ ਮੇਲੇ ਹੈ। ਜਦੋਂ ਦਾ ਵਿਆਹ ਹੋ ਗਿਆ ਨਾ, ਉਸ ਤੋਂ ਬਾਅਦ ਕਦੇ ਘਰੋਂ ਬਾਹਰ ਲੈ ਕੇ ਨਹੀਂ ਗਿਆ ਇਹ ਬੰਦਾ।
ਨਹੀਂ, ਤੂੰ ਇੱਕ ਗੱਲ ਦੱਸ, ਆ ਕਦੇ ਚੋਣਾਂ ਤੋਂ ਬਾਅਦ ਪ੍ਰਚਾਰ ਸੁਣਿਆ ਹੀ ਹੈ?
ਕੀ? ਚੁੱਪ ਕਰ ਜਾ, ਤੈਨੂੰ ਮੈਂ ਦੱਸਾਂ ਹਾਂ।
ਤੁਹਾਡੇ ਇਹਨਾਂ ਲੱਛਣਾਂ ਕਰਕੇ ਨਾ ਮੈਨੂੰ ਮਹੱਲੇ ਦੀ ਕੋਈ ਕੁੜੀ ਲੈਣ ਨਹੀਂ ਦਿੰਦੀ। ਮੈਂ ਤਾਂ ਸੋਚ ਲਿਆ, ਕੱਲ ਮੈਂ ਨਾ ਕੱਲੀ ਕੱਲੀ ਦੇ ਗੇਟ ਦੇ ਬੂਹੇ ਅੱਗੇ ਲਿਖ ਆਉਣਾ ਵੀ ਕੁੜੀਆਂ ਸਿੰਡਲ ਹੁੰਦੀਆਂ ਨੇ, ਸਿੰਡਲ ਹੁੰਦੀਆਂ ਨੇ, ਗੱਲ ਖਤਮ ਬਸ।
ਮੁੰਡੇ ਤੇ ਉੱਲੂ ਹੁੰਦੇ ਆ।
ਤੂੰ ਟੱਡੀਏ ਜੇ ਮੇਰੇ ਤੋਂ ਬਾਜਾ, ਤੈਨੂੰ ਮੈਂ ਦੱਸਦਾ ਉੱਲੂ ਕੀ ਹੁੰਦੇ ਆ।